ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪ ਦੱਸਣ ਜਾ ਰਹੇ ਹਾਂ ਦਸਤਾਰ ਦੀ ਉਹ ਕਹਾਣੀ, ਜਦੋਂ ਇੱਕ ਸਿੱਖ ਨੂੰ ਦਸਤਾਰ ਦੇ ਪਿੱਛੇ ਟੈਕਸ ਤਾਰਨਾ ਪਿਆ। ਕਿ ਲੰਡਨ ਵਿੱਚ ਜਦੋਂ ਅਮਰ ਸਿੰਘ ਨੇ ਦਸਤਾਰ ਸਜਾਉਣ ਲਈ ਟੈਕਸ ਕਿਉਂ ਭਰਿਆ। ਵਿਦੇਸ਼ਾਂ 'ਚ ਸ਼ੁਰੂਆਤੀ ਸਮੇਂ ਸਿੱਖਾਂ ਨੂੰ ਦਸਤਾਰ ਸਜਾਉਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਬਾਹਰਲੇ ਮੁਲਕਾਂ ਦੇ ਕਾਨੂੰਨ ਵੱਖਰੇ ਹੋਣ ਕਰਕੇ ਉੱਥੇ ਪਹਿਲਾਂ ਦਸਤਾਰ ਨੂੰ ਮਾਨਤਾ ਨਹੀਂ ਸੀ ਦਿੱਤੀ ਜਾਂਦੀ। 1962 ਵਿੱਚ ਲੰਡਨ ਵਿੱਚ ਰੇਲ ਗਾਰਡ ਦੀ ਨੌਕਰੀ ਕਰਨ ਵਾਲੇ ਇੱਕ ਸਿੱਖ ਸਰਦਾਰ ਅਮਰ ਸਿੰਘ ਨੂੰ ਦਸਤਾਰ ਕਰਕੇ ਆਪਣੀ ਤਨਖਾਹ 'ਚੋਂ ਟੈਕਸ ਤਾਰਨਾ ਪਿਆ ਸੀ। ਉਦੋਂ ਲੰਡਨ 'ਚ ਰੇਲਾਂ ਦੇ ਗਾਰਡ ਰੱਖੇ ਹੁੰਦੇ ਸੀ, ਜਿਨ੍ਹਾਂ ਦਾ ਕੰਮ ਰੇਲ ਦਾ ਦਰਵਾਜ਼ਾ ਖੋਲ੍ਹਣਾ ਹੁੰਦਾ ਸੀ ਤੇ ਡਰਾਈਵਰ ਦੀ ਮਦਦ ਕਰਨੀ ਹੁੰਦੀ ਸੀ। ਅਮਰ ਸਿੰਘ ਨੇ ਜਦੋਂ ਨੌਕਰੀ ਸ਼ੁਰੂ ਕੀਤੀ ਤਾਂ ਉਹ ਕਲੀਨ ਸ਼ੇਵ ਸੀ, ਮੋਨਾ ਸੀ। ਇਸੇ ਤਰ੍ਹਾਂ ਉਹ 2 ਸਾਲ ਸਿਰ 'ਤੇ ਟੋਪੀ ਪਾ ਕੇ ਨੌਕਰੀ ਕਰਦਾ ਰਿਹਾ। ਹੌਲੀ-ਹੌਲੀ ਉਸਦਾ ਸਿੱਖੀ ਵੱਲ ਮੋੜ ਪਿਆ ਤਾਂ ਉਹਨੇ ਆਪਣੇ ਕੇਸ ਤੇ ਦਾੜ੍ਹੀ ਰੱਖਣੇ ਸ਼ੁਰੂ ਕਰ ਦਿੱਤੇ, ਦਸਤਾਰ ਸਜਾਉਣੀ ਸ਼ੁਰੂ ਕਰ ਦਿੱਤੀ। ਪਰ ਰੇਲਵੇ ਮਹਿਕਮੇ ਨੂੰ ਇਹ ਮਨਜ਼ੂਰ ਨਹੀਂ ਸੀ। ਉਹਨਾਂ ਨੇ ਅਮਰ ਸਿੰਘ ਨੂੰ ਕਿਹਾ ਕਿ ਉਹ ਦਸਤਾਰ ਸਜਾ ਕੇ ਨੌਕਰੀ ਨਹੀਂ ਕਰ ਸਕਦਾ, ਪਰ ਅਮਰ ਸਿੰਘ ਨੇ ਜਵਾਬ ਦਿੱਤਾ ਕਿ ਉਹਨੇ 2 ਸਾਲ ਟੋਪੀ ਪਾ ਕੇ ਨੌਕਰੀ ਕੀਤੀ ਹੈ, ਪਰ ਹੁਣ ਉਹਦੀ ਜ਼ਮੀਰ ਇਹ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਇਸ ਤਰ੍ਹਾਂ ਗੁਰੂ ਤੋਂ ਬੇਮੁਖ ਹੋਵਾਂ, ਮੈਂ ਦਸਤਾਰ ਸਜਾਵਾਂਗਾ। ਪਰ ਰੇਲਵੇ ਮਹਿਕਮੇ ਨੇ ਅਮਰ ਸਿੰਘ ਨਾਲ ਵਿਤਕਰਾ ਕੀਤਾ। ਉਹਨੂੰ ਨਾ ਤਾਂ ਨੌਕਰੀ ਤੋਂ ਕੱਢਿਆ, ਪਰ ਤਨਖਾਹ ਦੇਣੀ ਬੰਦ ਕਰ ਦਿੱਤੀ। ਅਮਰ ਸਿੰਘ ਨੂੰ ਰੇਲਵੇ ਵਾਲੇ ਅੰਦਰੋਂ ਤੋੜਨ ਦਾ ਯਤਨ ਕਰ ਰਹੇ ਸੀ ਕਿ ਮੈਂ ਦੁਬਾਰਾ ਕੇਸ ਘਟਾ ਲਵਾਂ। ਸੋ ਅਮਰ ਸਿੰਘ ਦੀ ਤਨਖਾਹ 'ਚੋਂ 30 ਪੌਂਡ ਇੱਕ ਤਰ੍ਹਾਂ ਨਾਲ ਟੈਕਸ ਦੇ ਰੂਪ ਵਿੱਚ ਕੱਟੇ ਜਾਣ ਲੱਗੇ। ਜਦੋਂ ਇਹ ਮਾਮਲਾ ਇੰਗਲੈਂਡ ਦੇ ਸਿੱਖਾਂ ਤੱਕ ਪਹੁੰਚਿਆ ਤਾਂ ਚਾਰੇ ਪਾਸੇ ਰੇਲਵੇ ਮਹਿਕਮੇ ਦਾ ਵਿਰੋਧ ਹੋਣ ਲੱਗਾ ਤੇ ਮੀਡੀਆ ਵਿੱਚ ਵੀ ਇਹ ਖਬਰਾਂ ਛਪਣ ਲੱਗੀਆਂ। ਰੇਲਵੇ ਮਹਿਕਮੇ ਨੂੰ ਜਦੋਂ ਪੁੱਛਿਆ ਤਾਂ ਉਹਨਾਂ ਕਿਹਾ ਕਿ ਉਹ ਵਿਤਕਰਾ ਨਹੀਂ ਕਰ ਰਹੇ, ਪਰ ਅਮਰ ਸਿੰਘ ਦਸਤਾਰ ਸਜਾ ਕੇ ਨੌਕਰੀ ਨਹੀਂ ਕਰ ਸਕਦਾ।
ਦਿਨੋਂ ਦਿਨ ਇਹ ਮਾਮਲਾ ਭਖਦਾ ਗਿਆ ਤੇ ਰੇਲਵੇ ਮਹਿਕਮੇ ਨੂੰ ਆਖਿਰਕਾਰ ਸਰਦਾਰ ਅਮਰ ਸਿੰਘ ਨੂੰ ਰੇਲ ਗਾਰਡ ਦੀ ਨੌਕਰੀ ਤੇ ਦਸਤਾਰ ਸਜਾਉਣ ਦੀ ਇਜਾਜ਼ਤ ਦੇਣੀ ਪਈ। ਪਰ ਉਹਨਾਂ ਨੇ ਇੱਕ ਸ਼ਰਤ ਰੱਖੀ ਕਿ ਅਮਰ ਸਿੰਘ ਆਪਣੀ ਦਸਤਾਰ ਤੇ ਰੇਲਵੇ ਦਾ ਲੋਗੋ ਲਾਵੇਗਾ, ਜੋ ਕਿ ਬਾਕੀ ਗਾਰਡਸ ਦੀ ਟੋਪੀ ਤੇ ਲੱਗਾ ਹੋਇਆ ਹੈ। ਅਮਰ ਸਿੰਘ ਲਈ ਇਹ ਦਸਤਾਰ ਦੀ ਲੜਾਈ ਕੋਈ ਜੰਗ ਤੋਂ ਘੱਟ ਨਹੀਂ ਸੀ, ਪਰ ਵਿਦੇਸ਼ੀ ਧਰਤੀ ਤੇ ਆਪਣੀ ਪਛਾਣ ਨੂੰ ਬਹਾਲ ਕਰਾਉਣ ਦੇ ਨਾਲ-ਨਾਲ ਆਰਥਿਕ ਨੁਕਸਾਨ ਵੀ ਝੱਲਣਾ ਪਿਆ। ਪਰ ਉਹ ਡਟਿਆ ਰਿਹਾ ਤੇ ਆਪਣੀ ਗੱਲ ਮਨਵਾ ਕੇ ਹੀ ਹਟਿਆ। ਹੁਣ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਸਾਡੇ ਪੰਜਾਬ ਦੇ ਨੌਜਵਾਨ ਵਿਦੇਸ਼ ਜਾਣ ਨੂੰ ਅਜੇ ਤਿਆਰ ਹੀ ਹੁੰਦੇ ਆ, ਫਾਈਲ ਲਾਈ ਹੁੰਦੀ ਆ, ਤਾਂ ਪੰਜਾਬ 'ਚ ਹੁੰਦੇ ਹੋਏ ਪਹਿਲਾਂ ਹੀ ਕੇਸ ਕਤਲ ਕਰਵਾ ਲੈਂਦੇ ਆ। ਪਰ ਯਾਦ ਕਰੋ ਉਹਨਾਂ ਸਿੱਖਾਂ ਨੂੰ ਜਿਨ੍ਹਾਂ ਦਸਤਾਰ ਖਾਤਰ ਵਿਦੇਸ਼ੀ ਧਰਤੀ ਤੇ ਆਪਣੇ ਸਨਮਾਨ ਤੇ ਦਸਤਾਰ ਦੀ ਬਹਾਲੀ ਲਈ ਯੋਗਦਾਨ ਪਾਇਆ। ਅੱਜ ਦੇ ਸਮੇਂ ਸਿੱਖ ਬੱਚਿਆਂ ਦੇ ਮਨਾਂ 'ਚ ਦਸਤਾਰ ਦਾ ਮਹੱਤਵ ਵਸਾਉਣ ਦੀ ਲੋੜ ਹੈ। ਇਸ ਵਿੱਚ ਸਭ ਤੋਂ ਵੱਡਾ ਰੋਲ ਮਾਂ ਅਦਾ ਕਰ ਸਕਦੀ ਹੈ। ਬੱਚੇ ਨੇ ਕੇਸ ਸਵਾਰਨ ਤੇ ਬੱਚਾ ਰੋਂਦਾ ਤਾਂ ਮਾਂ ਨੂੰ ਸਬਰ ਤੇ ਸਹਿਣਸ਼ੀਲਤਾ ਨਾਲ ਉਹਨੂੰ ਚਾਹੀਦਾ ਹੈ ਤੇ ਬੱਚੇ ਨੂੰ ਸਿੱਖਿਆ ਦੇਣੀ ਚਾਹੀਦੀ ਹੈ ਕਿ ਕੇਸ ਸਿੱਖ ਦੀ ਇੱਕ ਨਿਸ਼ਾਨੀ ਹੈ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।